ਕਿਸੇ ਵੀ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ ਪੈਸੇ ਤਾਂ ਲੱਗਦੇ ਹੀ ਹਨ, ਬਸ ਇਹੀ ਸੋਚ ਕੇ ਅਸੀਂ ਘਰ ਬੈਠ ਜਾਂਦੇ ਹਾਂ। ਤੁਹਾਡੇ ਮਨ ਦੇ ਵਿੱਚ ਵੀ ਕਦੀ ਨਾ ਕਦੀ ਆਇਆ ਹੋਵੇਗਾ ਕਿ ਇੱਕ ਨਵਾਂ ਬਿਜ਼ਨਸ ਸ਼ੁਰੂ ਕੀਤਾ ਜਾਵੇ, ਪਰ ਉਹਦੀ ਇਨਵੈਸਟਮੈਂਟ ਦੇਖ ਕੇ, ਉਸ ਤੇ ਕਿੰਨੇ ਪੈਸੇ ਲੱਗ ਰਹੇ ਨੇ, ਇਹ ਸੋਚ ਕੇ ਅਸੀਂ ਉਹ ਆਈਡੀਆ ਨੂੰ ਡ੍ਰੌਪ ਕਰ ਦਿੱਤਾ ਜਾਂ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਅਜਿਹਾ ਮਾਡਲ ਲੈ ਕੇ ਆਇਆ ਜਿਸ ਦੇ ਵਿੱਚ ਪੈਸੇ ਦੀ ਨਹੀਂ ਸਗੋਂ Communication ਦੀ ਜ਼ਰੂਰਤ ਹੈ। ਸਤਿ ਸ਼੍ਰੀ ਅਕਾਲ, ਮੈਂ Ranjit Pal. ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਵਿਚੋਲਗੀ ਦਾ ਇੱਕ ਕੰਮ ਕਰਨਾ ਹੈ ਔਰ ਇਸ ਕੰਮ ਦੇ ਨਾਲ ਤੁਸੀਂ ਲੱਖਾਂ ਰੁਪਏ ਘਰ ਬੈਠ ਕੇ ਕਮਾ ਸਕਦੇ ਹੋ, ਤੇ ਤੁਸੀਂ ਵੀ ਇਸ ਚੀਜ਼ ਤੋਂ ਹੈਰਾਨ ਹੋ ਜਾਓਗੇ, ਕਿਵੇਂ ਹੋਏਗਾ, ਕਿਵੇਂ ਕਰਾਂਗੇ। ਅੱਜ ਮੈਂ ਇਹ ਤੁਹਾਨੂੰ ਦੱਸਣ ਜਾ ਰਿਹਾ। ਜੀ ਹਾਂ, ਅੱਜ ਕੱਲ੍ਹ ਸਭ ਕੁਝ ਪੋਸੀਬਲ ਹੈ। ਇਹ ਵਿਚੋਲਗੀ ਕੋਈ ਵਿਆਹ ਸ਼ਾਦੀ ਦੀ ਨਹੀਂ, ਸਗੋਂ ਇੱਕ ਪ੍ਰੋਫੈਸ਼ਨਲਸ ਦੀ ਹੈ, ਜਿਸ ਦੇ ਵਿੱਚ ਇੱਕ ਨੌਕਰੀ ਲੱਭਣ ਵਾਲੇ ਬੰਦਿਆਂ ਨੂੰ ਅਸੀਂ ਇੱਕ ਨੌਕਰੀ ਦੇਣ ਵਾਲੇ ਬੰਦਿਆਂ ਦੇ ਨਾਲ ਮਿਲਾਉਣਾ ਹੈ ਜਾਂ ਇੱਕ ਕੰਪਨੀ ਦੇ ਨਾਲ ਮਿਲਾਉਣਾ ਹੈ, ਉਸ ਨੂੰ IT staffing ਕਹਿੰਦੇ ਹਨ। ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ IT staffing ਦੇ ਮਤਲਬ ਤੋਂ ਲੈ ਕੇ IT staffing the business ਕਿਵੇਂ ਸਟਾਰਟਅਪ ਕਰਨਾ ਹੈ, ਉਹ ਸਾਰੀ ਜਾਣਕਾਰੀ ਦੇਵਾਂਗਾ। ਹੁਣ ਤੁਸੀਂ ਸੋਚਣਾ ਹੈ ਕਿ ਇਹ ਕੰਮ HR ਦਾ ਹੁੰਦਾ ਹੈ, ਪਰ ਬਹੁਤ ਸਾਰੀ IT ਕੰਪਨੀਆਂ ਜੋ ਕਿ ਇਨ ਹਾਊਸ ਹਾਇਰਿੰਗ ਟੀਮਸ ਨਹੀਂ ਰੱਖਦੀਆਂ, ਉਹ ਹਾਇਰਿੰਗ ਦਾ ਸਾਰਾ ਕੰਮ IT staffing ਕੰਪਨੀਆਂ ਕੋਲ ਕਰਾਉਂਦੀਆਂ ਨੇ, ਕਿਉਂਕਿ IT staffing ਕੰਪਨੀਆਂ ਕੈਂਡੀਡੇਟ ਦੀ ਵੈਰੀਫਿਕੇਸ਼ਨ ਤੋਂ ਲੈ ਕੇ ਸਾਰੀ ਉਹਦੀ ਬੈਕਗ੍ਰਾਉਂਡ ਚੈੱਕ ਕਰਦੀਆਂ ਨੇ, ਉਸ ਤੋਂ ਬਾਅਦ ਹੀ ਉਹ ਰეკਮੈਂਡ ਕਰਦੀਆਂ ਨੇ IT ਕੰਪਨੀਆਂ ਨੂੰ। IT staffing ਇੱਕ ਇਕੱਲਾ ਬੰਦਾ ਵੀ ਕਰ ਸਕਦਾ ਹੈ ਜਾਂ ਗਰੁੱਪ ਆਫ ਪੀਪਲ, ਇੱਕ ਪੂਰੀ ਦੀ ਪੂਰੀ ਕੰਪਨੀ ਵੀ IT staffing ਦਾ ਕੰਮ ਕਰ ਸਕਦੀ ਹੈ। ਆਓ ਹੁਣ ਸਮਝਦੇ ਹਾਂ ਕਿ IT staffing ਕਰਨੀ ਕਿਵੇਂ ਹੈ। ਸਭ ਤੋਂ ਪਹਿਲਾ ਪੁਆਇੰਟ ਹੈ ਸਾਡਾ create LinkedIn account. IT staffing ਦੇ ਲਈ ਤੁਸੀਂ ਸਭ ਤੋਂ ਪਹਿਲਾਂ ਆਪਣਾ LinkedIn account create ਕਰੋ ਔਰ ਉਸ LinkedIn account ਨੂੰ ਮੇਨਟੇਨ ਕਰੋ, ਉਹਦੇ ਵਿੱਚ ਨਵੇਂ ਕਨੈਕਸ਼ਨ ਬਣਾਉਂਦੇ ਰਹੋ। ਔਰ ਇਹ ਇੱਕ ਇਹੋ ਜਿਹਾ ਪ੍ਰੋਫੈਸ਼ਨਲ ਪਲੇਟਫਾਰਮ ਆ ਜਿੱਥੇ IT ਕੰਪਨੀਆਂ ਵੀ ਅਵੇਲੇਬਲ ਨੇ ਔਰ ਨਾਲ ਦੀ ਨਾਲ IT professional we available. ਸਾਡਾ ਅਗਲਾ ਪੁਆਇੰਟ ਹੈ regular post and build connections. ਆਪਣੇ LinkedIn account ਦੇ ਉੱਪਰ ਆਪਣੀ ਸਾਰੀ ਜਾਣਕਾਰੀ ਭਰੋ, ਜਿਸ ਦੇ ਵਿੱਚ ਤੁਸੀਂ ਕਿਸ ਪ੍ਰੋਫੈਸ਼ਨ ਨੂੰ ਬਿਲੋਂਗ ਕਰਦੇ ਹੋ, ਤੁਸੀਂ ਕੀ ਕੀ ਕੰਮ ਕਰਦੇ ਹੋ, ਉਹਦੇ ਰਿਲੇਟਡ ਪੋਸਟਾਂ ਪਾਉਂਦੇ ਰਹੋ ਔਰ ਲੋਕਾਂ ਦੇ ਨਾਲ ਆਪਣੇ ਕਨੈਕਸ਼ਨ ਬਣਾਉਂਦੇ ਰਹੋ। LinkedIn ਬਿਲਕੁਲ Facebook ਦੀ ਤਰ੍ਹਾਂ ਚੱਲਦਾ ਹੈ, ਲੇਕਿਨ Facebook ਦੇ ਉੱਪਰ ਅਸੀਂ ਫੈਮਲੀਜ਼, ਫਰੈਂਡਸ ਦੇ ਨਾਲ ਕਨੈਕਸ਼ਨ ਬਣਾਉਂਦੇ ਹਾਂ। LinkedIn ਦੇ ਉੱਪਰ ਅਸੀਂ ਪ੍ਰੋਫੈਸ਼ਨਲਸ ਦੇ ਨਾਲ ਔਰ ਪ੍ਰੋਫੈਸ਼ਨਲ ਕੰਪਨੀਜ਼ ਦੇ ਨਾਲ ਕਨੈਕਸ਼ਨ ਬਣਾਉਂਦੇ ਹਾਂ। ਉਹਦੇ ਵਿੱਚ ਜਿੰਨਾ ਤੁਸੀਂ ਇਹਦੇ ਵਿੱਚ ਐਕਟਿਵ ਰਹੋਗੇ, ਲੋਕਾਂ ਨੂੰ ਕਮੈਂਟ ਕਰੋਗੇ, ਲੋਕਾਂ ਨੂੰ ਕਿਸ ਤਰ੍ਹਾਂ ਦੀ ਜੌਬ ਚਾਹੀਦੀ ਆ, ਕੰਪਨੀ ਨੂੰ ਕਿਸ ਤਰ੍ਹਾਂ ਦੇ ਬੰਦੇ ਚਾਹੀਦੇ ਨੇ, ਜਿੰਨਾ ਤੁਸੀਂ ਉਹਨਾਂ ਦੇ ਵਿੱਚ ਐਕਟਿਵ ਰਹੋਗੇ, ਉਨੇ ਹੀ ਤੁਹਾਨੂੰ ਕੰਪਨੀਜ਼ ਅਪਰੋਚ ਕਰਨਗੀਆਂ, ਉਨੇ ਹੀ ਤੁਹਾਨੂੰ ਬੰਦੇ ਅਪਰੋਚ ਕਰਨਗੇ ਜਿਹੜੇ ਪ੍ਰੋਫੈਸ਼ਨਲ ਨੇ, ਤੇ ਤੁਸੀਂ ਆਪਸ 'ਚ ਇਹਨਾਂ ਦਾ ਕਨੈਕਸ਼ਨ ਬਣਾ ਕੇ ਕਿਤੇ ਨਾ ਕਿਤੇ ਇਹਨਾਂ ਨੂੰ ਸੈਲ ਆਊਟ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਖਾਸ ਧਿਆਨ ਰੱਖੋ ਕਿ ਜਿਹੜੀਆਂ ਕੰਪਨੀਜ਼ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ, ਉਹ ਕੰਪਨੀਜ਼ ਦਾ ਤੁਸੀਂ ਡੇਟਾਬੇਸ ਤਿਆਰ ਕਰੋ। ਉਹ ਕੰਪਨੀ ਜੋ ਵੀ ਆਪਣੀ ਨਵੀਂ ਰਿਕਰੂਟਮੈਂਟ ਕਰ ਰਹੀ ਹੈ, ਉਹਦੇ ਬਾਰੇ ਜਾਣਕਾਰੀ ਰੱਖੋ। ਆਪਣੇ ਜਿੰਨੇ ਵੀ ਕਨੈਕਸ਼ਨ ਨੇ, ਉਹਨਾਂ ਵਿੱਚ ਉਹ ਪੋਸਟ ਜ਼ਰੂਰ ਪਾਓ। ਸਾਡਾ ਅਗਲਾ ਪੁਆਇੰਟ ਹੈ placement process and start earning. ਜਦੋਂ ਤੁਹਾਡੀ ਕੰਪਨੀਜ਼ ਦੇ ਨਾਲ ਕਨੈਕਸ਼ਨ ਬਣ ਗਏ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕੰਪਨੀ ਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਉਹ ਕਿਸ ਤਰੀਕੇ ਦੀਆਂ ਜਿਹੜੀਆਂ ਜੌਬਸ ਨੇ ਉਹ ਕੱਢ ਰਹੀ ਹੈ। ਤੁਸੀਂ ਉਸ ਜੌਬ ਪੋਸਟ ਨੂੰ ਆਪਣੇ LinkedIn account ਤੇ ਪਾਓ ਬਿਨਾਂ ਉਸ ਕੰਪਨੀ ਦਾ ਨਾਮ ਲਿਆ। ਇਸ ਤੋਂ ਬਾਅਦ ਜਿੰਨੇ ਵੀ ਤੁਹਾਡੇ IT experts ਦੇ ਨਾਲ ਕਨੈਕਸ਼ਨ ਬਣੇ ਸੀ, ਉਹਨਾਂ ਦੇ ਤੁਹਾਨੂੰ ਰਿਜ਼ਿਊਮ ਆਉਣੇ ਸ਼ੁਰੂ ਹੋ ਜਾਣਗੇ। ਕੰਪਨੀ ਦੇ ਨਾਲ ਸ਼ੇਅਰ ਕਰੋ।
ਇਸ ਦੇ ਨਾਲ ਇੱਕ ਚੀਜ਼ ਦਾ ਹੋਰ ਧਿਆਨ ਰੱਖੋ ਕਿ ਤੁਸੀਂ ਆਪਣਾ ਖੁਦ ਦਾ ਇੱਕ ਡਾਟਾਬੇਸ ਵੀ ਤਿਆਰ ਕਰਦੇ ਰਹੋ। ਤੁਹਾਨੂੰ ਇਹ ਪਤਾ ਹੋਵੇ ਕਿ ਕਿੰਨੇ ਤੁਹਾਡੇ ਕੋਲ ਆਲਰੇਡੀ ਰਿਜ਼ਿਊਮ ਆ ਚੁੱਕੇ ਨੇ ਔਰ ਉਸ ਬੰਦਿਆਂ ਦੀ ਜਾਂ ਉਹਨਾਂ ਬੰਦਿਆਂ ਦੀ ਕੀ ਐਕਸਪਰਟੀਜ਼ ਹੈ। ਜੇ ਤੁਹਾਡੇ ਭੇਜੇ ਹੋਏ ਰਿਜ਼ਿਊਮ ਦੇ ਵਿੱਚੋਂ ਕੰਪਨੀ ਕੋਈ ਨਾ ਕੋਈ ਸ਼ਾਰਟਲਿਸਟ ਕਰ ਲੈਂਦੀ ਹੈ ਕੈਂਡੀਡੇਟ ਜਾਂ ਉਹਨੂੰ ਹਾਇਰ ਕਰ ਲੈਂਦੀ ਹੈ, ਤੁਸੀਂ ਇੱਕ ਅਮਾਉਂਟ ਕੰਪਨੀ ਨੂੰ ਚਾਰਜ ਕਰੋਗੇ, ਤੁਸੀਂ ਇੱਕ ਅਮਾਉਂਟ ਆਪਣੇ ਕੈਂਡੀਡੇਟ ਤੋਂ ਵੀ ਚਾਰਜ ਕਰ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕੈਂਡੀਡੇਟ ਕੋਲੋਂ ਚਾਰਜ ਕਰਨਾ ਹੈ ਜਾਂ ਨਹੀਂ ਕਰਨਾ ਹੈ। ਬਹੁਤ ਸਾਰੀ IT staffing company ਜਿਹੜੀਆਂ ਨੇ, ਉਹ ਕੈਂਡੀਡੇਟ ਤੋਂ ਵੀ ਇੱਕ ਮਹੀਨੇ ਦੀ ਸੈਲਰੀ ਚਾਰਜ ਕਰਦੀਆਂ ਨੇ। ਇਸ ਤਰੀਕੇ ਦੇ ਨਾਲ ਤੁਹਾਡੀ ਟੂ ਵੇ ਅਰਨਿੰਗ ਸ਼ੁਰੂ ਹੋ ਜਾਂਦੀ ਹੈ। ਸਾਡਾ ਅਗਲਾ ਪੁਆਇੰਟ ਹੈ use other platforms for IT staffing. LinkedIn ਤੋਂ ਇਲਾਵਾ ਤੁਸੀਂ ਇੰਡੀਡ ਅਤੇ ਨੌਕਰੀ ਵਰਗੇ ਬਹੁਤ ਸਾਰੇ ਹੋਰ ਪਲੇਟਫਾਰਮ ਯੂਜ਼ ਕਰ ਸਕਦੇ ਹੋ, ਜਿਹਦੇ ਉੱਤੇ ਬਹੁਤ ਸਾਰੀਆਂ ਕੰਪਨੀਆਂ ਆਪਣੀਆਂ ਜੌਬ ਪੋਸਟਾਂ ਪਾਉਂਦੀਆਂ ਨੇ। ਤੁਸੀਂ ਪਹਿਲਾਂ ਉਹਨਾਂ ਜੌਬ ਪੋਸਟਾਂ ਨੂੰ ਪੜ੍ਹਨਾ ਹੈ, ਉਹਨਾਂ ਕੰਪਨੀਆਂ ਦੇ ਨਾਲ ਕਨੈਕਸ਼ਨ ਬਿਲਡ ਅਪ ਕਰਨਾ ਹੈ। ਉਹਨਾਂ ਦੇ ਨਾਲ ਇੱਕ ਰਿਲੇਸ਼ਨ ਬਿਲਡ ਅਪ ਕਰਨ ਤੋਂ ਬਾਅਦ ਉਹ ਜੌਬ ਪੋਸਟ ਨੂੰ ਤੁਸੀਂ ਵੱਖਰੇ ਵੱਖਰੇ ਪਲੇਟਫਾਰਮ ਤੇ ਪੋਸਟ ਕਰਕੇ ਰਿਜ਼ਿਊਮ ਇਕੱਠੇ ਕਰ ਸਕਦੇ ਹੋ। ਇਹਨਾਂ ਰਿਜ਼ਿਊਮਸ ਨੂੰ ਤੁਸੀਂ as a IT staffing companies ਦੇ ਨਾਲ ਸ਼ੇਅਰ ਕਰ ਸਕਦੇ ਹੋ ਤੇ ਉੱਥੋਂ ਤੁਸੀਂ ਆਪਣੀ ਅਰਨਿੰਗ ਸਟਾਰਟ ਕਰ ਸਕਦੇ ਹੋ। ਕੋਸ਼ਿਸ਼ ਕਰੋ ਕਿ ਤੁਹਾਡੀ IT staffing the company ਔਰ ਜਿਹੜੀਆਂ ਹਾਇਰਿੰਗ ਕੰਪਨੀਆਂ ਨੇ, ਉਹਨਾਂ ਵਿੱਚ ਇੱਕ ਕੰਟਰੈਕਟ ਬਣੇ, ਤਾਂ ਕਿ ਤੁਹਾਨੂੰ ਇਨ ਫਿਊਚਰ ਵਿੱਚ ਕੋਈ ਪ੍ਰੋਬਲਮ ਨਾ ਆਵੇ। ਜਦੋਂ ਤੁਸੀਂ ਇੱਕ ਵਧੀਆ ਕੈਂਡੀਡੇਟ ਕੰਪਨੀਆਂ ਨੂੰ ਦੇ ਦਿੰਦੇ ਹੋ ਤੇ ਕੰਪਨੀਆਂ ਹਮੇਸ਼ਾ ਟਰਾਈ ਕਰਦੀ ਹੈ ਕਿ ਤੁਹਾਡੇ ਨਾਲ ਜੁੜੀ ਰਹੇ, ਤਾਂ ਕਿ ਤੁਸੀਂ ਉਹਨੂੰ ਹੋਰ ਵਧੀਆ ਕੈਂਡੀਡੇਟ ਜਿਹੜੇ ਨੇ ਉਹ ਲੈ ਕੇ ਦੇਵੋ। ਇਸ ਕਰਕੇ ਕੰਪਨੀਆਂ ਦੇ ਨਾਲ ਲੌਂਗ ਰਨ ਸੋਚੋ ਔਰ ਉਹਨਾਂ ਦੇ ਨਾਲ ਨੈਗੋਸ਼ੀਏਟ ਕਰਕੇ ਥੋੜੇ ਬਹੁਤੇ ਪੈਸੇ ਘੱਟ ਵੀ ਕੀਤੇ ਜਾਂਦੇ ਆ ਤੇ ਕਰ ਲੈਣੇ ਚਾਹੀਦੇ ਨੇ। ਦੋਸਤੋ, ਹੁਣ ਤੁਸੀਂ ਸਮਝ ਗਏ ਹੋਗੇ ਕਿ IT staffing ਦਾ ਕੰਮ ਕਿਵੇਂ ਸ਼ੁਰੂ ਕਰਨਾ ਹੈ, ਪਰ IT staffing ਦੇ ਵਿੱਚ ਕੰਮ ਆਉਣ ਵਾਲੀਆਂ ਕੁਝ ਬਹੁਤ ਜ਼ਰੂਰੀ ਗੱਲਾਂ ਮੈਂ ਹੁਣ ਤੁਹਾਡੇ ਨਾਲ ਸਾਂਝੀਆਂ ਕਰਾਂਗਾ। IT staffing company ਚਲਾਉਣ ਦੇ ਲਈ ਤੁਹਾਨੂੰ ਚੰਗੀ ਤਰ੍ਹਾਂ ਡੀਲ ਕਰਨਾ ਆਉਣਾ ਬਹੁਤ ਹੀ ਜ਼ਰੂਰੀ ਹੈ। ਇਸ ਦੇ ਵਿੱਚ ਤੁਹਾਡੇ Communication ਸਕਿੱਲ ਬਹੁਤ ਹੀ ਜ਼ਿਆਦਾ ਸ਼ਾਰਪ ਚਾਹੀਦੇ ਨੇ। ਕਿਸੇ ਵੀ ਚੈਲੰਜ ਨੂੰ ਐਕਸੈਪਟ ਕਰਨਾ ਔਰ ਸਮੇਂ ਸਿਰ ਉਹਨੂੰ ਕੰਪਲੀਟ ਕਰਨਾ ਤੁਹਾਨੂੰ ਇਸ ਕੰਮ ਦੇ ਵਿੱਚ ਐਕਸਪਰਟ ਬਣਾ ਦੇਗਾ। ਤੁਸੀਂ ਕਿਸੇ ਵੀ ਕੈਂਡੀਡੇਟ ਦਾ CV ਭੇਜਣ ਤੋਂ ਪਹਿਲਾਂ ਆਪਣੇ ਲੈਵਲ ਤੇ ਉਹਨੂੰ ਅਬਜ਼ਰਵ ਜ਼ਰੂਰ ਕਰੋ ਕਿ ਉਹ ਨੈਕਸਟ ਕੰਪਨੀ ਦੇ ਵਿੱਚ ਜਾ ਕੇ ਕੰਮ ਕਰਨ ਦੇ ਲਾਇਕ ਹੈ ਜਾਂ ਨਹੀਂ ਹੈ। ਮੈਂ ਸਲਾਹ ਦਵਾਂਗਾ ਕਿ ਤੁਸੀਂ ਵੀ ਇੱਕ ਕੈਂਡੀਡੇਟ ਦਾ ਇੰਟਰਵਿਊ ਰਾਉਂਡ ਜ਼ਰੂਰ ਲਓ। ਇਸ ਦੇ ਨਾਲ ਤੁਹਾਡਾ ਕੰਪਨੀਜ਼ ਦੇ ਨਾਲ ਵਧੀਆ ਰਿਲੇਸ਼ਨਸ਼ਿਪ ਬਣੇਗਾ, ਕਿਉਂਕਿ ਤੁਸੀਂ ਉਹਨਾਂ ਨੂੰ ਬਿਲਕੁਲ ਉਹੀ ਕੈਂਡੀਡੇਟ ਭੇਜ ਰਹੇ ਹੋ ਜੋ ਉਹਨਾਂ ਨੂੰ ਚਾਹੀਦੇ ਨੇ। IT staffing ਦਾ ਕੰਮ ਤੁਸੀਂ US ਦੀਆਂ ਕੰਪਨੀਆਂ ਨਾਲ ਵੀ ਕਰ ਸਕਦੇ ਹੋ ਔਰ ਇੰਡੀਆ ਦੀਆਂ ਕੰਪਨੀਆਂ ਨਾਲ ਵੀ ਕਰ ਸਕਦੇ ਹੋ। ਤੁਹਾਨੂੰ IT staffing ਦਾ ਕੰਮ ਕਰਨ ਦੇ ਲਈ ਕਿਸੇ ਵੀ ਜਗ੍ਹਾ ਤੇ ਮੂਵ ਹੋਣ ਦੀ ਲੋੜ ਨਹੀਂ। ਤੁਸੀਂ ਆਪਣੇ ਸ਼ਹਿਰ ਦੇ ਵਿੱਚ, ਆਪਣੇ ਘਰ ਦੇ ਵਿੱਚ ਬੈਠ ਕੇ ਇਹ ਕੰਮ ਆਰਾਮ ਦੇ ਨਾਲ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਡਾਲਰਾਂ ਦੇ ਵਿੱਚ ਪੈਸੇ ਕਮਾਉਣੇ ਨੇ, ਤੇ ਤੁਸੀਂ US ਦੀ ਕੰਪਨੀਆਂ ਲਓ ਔਰ US ਦੇ ਕੈਂਡੀਡੇਟ LinkedIn ਤੇ ਹੋਰ ਪਲੇਟਫਾਰਮ ਤੇ ਸਰਚ ਕਰਕੇ ਉਹਨਾਂ ਨੂੰ ਸੋਰਸ ਕਰੋ, ਤਾਂ ਕਿ ਉਹ ਹਾਇਰ ਕਰ ਸਕਣ ਔਰ ਤੁਹਾਡਾ ਵਧੀਆ ਕਮਿਸ਼ਨ ਬਣ ਸਕੇ। ਹੁਣ ਹੋਰ ਇੰਤਜ਼ਾਰ ਨਾ ਕਰੋ। ਇਸ ਤੋਂ ਪਹਿਲਾਂ ਕਿ ਕੋਈ ਹੋਰ ਕੰਮ ਸਟਾਰਟ ਕਰੇ, ਤੁਸੀਂ ਇਸ ਕੰਮ ਨੂੰ ਅੱਜ ਹੀ ਸ਼ੁਰੂ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ Ranjit Pal.